ਹੁਣ ਦੇਖੋ ਕਿਹੜੀ ਲਾਈਨ ਆ। ਇਹ ਗੋਰਾ ਗਾ ਤੇ ਗੋਰਿਆਂ ਦੀ ਕੰਪਨੀ ਆ। ਆਹ ਖੜਾ ਆਰਨੋਲਡ ਬ੍ਰਦਰ ਦਾ। ਇਹ ਫਾਸਟ ਕਾਰਡ ਵਾਲੀ ਲੇਨ 'ਚ ਹੀ ਆਇਆ। ਆ ਵੀ ਆਇਆਗਾ, ਆ ਵੀ ਆਇਆ ਯਾਰ। ਸਾਰੇ ਇਹਨਾਂ ਦੇ ਭਾਦੀ ਬੇਕੂਫ ਆ। ਹੁਣ ਇੱਥੋਂ ਲੈ ਕੇ ਉਹ ਬ੍ਰਿਜ ਆ, ਮੰਨ ਲਾ ਦੋ ਕਿਲੋਮੀਟਰ ਲੰਬਾ ਬ੍ਰਿਜ ਆ, ਇਹ ਸਾਰਾ ਟ੍ਰੈਫਿਕ ਸਟਾਪ ਆ। ਨਾ ਵੀਰ ਬਣ ਕੇ ਕਰਤੂਤਾਂ ਕਰਿਆ ਕਰੋ। ਇੱਕ ਆ ਜਾਂਦਾ ਆ, ਹੁਣ ਆਇਆ, ਪਤਾ ਨਹੀਂ ਉਹਨੂੰ ਕੋਈ ਚੱਕਰ ਚੱਲ ਗਿਆ ਯਾਰ। ਜਿਆਦੇ ਬਜ਼ੁਰਗ ਹੈਗਾ, ਗੋਰਾ ਹੈਗਾ। ਆਹ ਟਾਈਮ ਵੀ ਆਉਣਾ ਯਾਰ ਹਨਾ, ਹਰ ਇੱਕ ਬੰਦੇ ਤੇ ਆਉਣਾ। ਕਈ ਬੰਦੇ ਜਦੋਂ ਐ ਕ੍ਰਾਸ ਕਰਦੇ ਆ, ਉਦੋਂ ਬੜਾ ਔਖਾ ਕ੍ਰਾਸ ਕਰਦੇ ਆ ਹਨਾ ਵੀ। ਹਾਏ ਹਾਏ ਹਾਏ, ਦੇਖੋ ਕਿਉਂ ਲਾਈ ਪਈ ਹੈ ਨਾ ਰੌਣਕ। ਕਰੋ ਭਰਾ ਨੂੰ ਸਪੋਰਟ ਸਾਰੇ ਜਣੇ। ਜਿਹੜੇ ਬੰਦੇ ਦੇਖ ਰਹੇ ਆ YouTube ਤੇ, ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਆ ਕਰੋ, ਤੇ ਜਿਹੜੇ Facebook ਤੇ ਆ ਉਹ ਕਰ ਲਓ ਫੋਲੋ, ਤੇ ਦੋਨੇ ਥਾਵਾਂ ਲਈ ਲਾਈਕ, ਕਮੈਂਟ ਤੇ ਸ਼ੇਅਰ ਕਰਨੀ ਨਾ ਭੁੱਲਿਆ ਕਰੋ। ਹਾਂਜੀ, ਕੀ ਹਾਲ ਚਾਲ ਆ ਸੰਗਤੇ? ਇਹ ਸਾਰੇ ਚੜ੍ਹਦੀ ਕਲਾ ਚੋਂ। ਰਾਤ ਨੂੰ ਆਹ ਟਰੱਕ ਵਿਚਾਲੇ ਵੀ ਐ ਸੀਗਾ, ਵਧੀਆ ਥਾਂ ਤੇ ਖੜਾ ਸੀ। ਆ ਦੇਖੋ, ਆਹ ਵਾਲਾ ਵੀ ਆਪਣਾ ਚੱਲ ਖੜਾ ਹੀ ਇੱਧਰ ਸਾਈਡ ਤੇ ਆ। ਬਾਈ ਇਹ ਵੀ ਵਿਚਾਲੇ ਇਕੱਲਾ ਹੀ ਸੁੱਤਾ ਰਹਿ ਗਿਆ, ਆਸੇ ਪਾਸੇ ਵਾਲੇ ਸਾਰੇ ਭੱਜ ਗਏ। ਸਵੇਰ ਨੂੰ ਐ ਹੋ ਜਾਂਦੀ ਐ। ਸੁਬਾਹ ਵੀ ਕਿਹੜੀ ਆ, ਦੁਪਹਿਰਾ ਹੋਇਆ ਪਿਆ, ਗਿਆਰਾਂ ਵੱਜ ਗਏ ਆ। ਬੁੱਕ ਰਾਤ ਰੁਕਿਆ ਹੀ ਮੈਂ ਦੋ ਵਜੇ, ਹਜੇ ਬਾਰਾਂ ਵਜੇ ਬੁੱਕ ਚੱਲੂਗੀ। ਪੀਟਰ ਪੀਟਰ ਹੌਲੀ, thank you. Michigan City loves. Shower ਵਿਹਲੇ ਹੀ ਪਏ ਸੀਗੇ। ਦੇਖ ਬਾਜ ਕਿਉਂ ਗਿਫਟ ਚਾਹੀਦੇ ਆ ਕ੍ਰਿਸਮਸ ਦੇ ਤਾਂ ਆ ਜਾਓ ਇੱਥੇ। ਆਲ ਗੁੱਡ ਆ ਵੀਰਿਓ। ਹਾਂਜੀ ਮੁੰਡਿਓ, ਹੁਣ ਦੱਸੋ ਕਿਆ ਹਾਲ ਚਾਲ ਆ? ਉਹ ਜੱਟ ਕੱਲਾ ਖੜਾ ਰਹਿ ਗਿਆ, ਬਾਕੀ ਉੱਠ ਕੇ ਤੁਰ ਗਏ ਭੱਜ। ਆ ਮੈਂ ਕਿਹਾ ਚੱਲ ਯਾਰ ਚਾਹ ਕਹਿ ਸਕਦੇ ਇਹਨੂੰ ਕਿ ਕਾਫੀ, ਇਹ ਵੀ ਚੱਕ ਲਗੇ, ਨਜ਼ਾਰਾ ਆਜੂ। ਨਹਾ ਤਾਂ ਲਏ ਆ, ਬਾਹਰ ਨਿਕਲ ਗਏ। ਮੈਂ ਅੱਗੇ ਦੱਸ ਕੇ ਆਹ ਟਰੱਕ ਰਾਤ ਵਿਚਾਲੇ ਸੀ ਇਹਦੇ, ਉਰੇ ਵੀ ਇੱਕ ਟਰੱਕ ਸੀ ਆ ਨੀਲੇ ਟਰੱਕ ਦੇ, ਵੀ ਇੱਥੇ ਲਾ ਕੇ ਸੁੱਤੇ ਰਾਤ ਨੂੰ। ਉਹਨੂੰ ਪਤਾ ਜਿੱਥੇ ਜਗ੍ਹਾ ਹੁੰਦੀ ਹੈ ਹਰ ਇੱਕ ਬੰਦਾ ਹੀ ਲਾ ਕੇ ਖੜ ਜਾਂਦਾ। ਜਿਹੜਾ ਮੈਂ ਲਾ ਕੇ ਜਿਵੇਂ ਖੜਾ, ਆਪਣਾ ਟਰੱਕ ਖੜਾ ਆਪਣੇ ਕੰਨੀ ਨੂੰ, ਟਰੱਕਾਂ ਦੇ ਬੈ ਟ੍ਰੇਲਰਾਂ ਦੀ ਬੈਕ ਸਾਈਡ ਸੀਗੀ, ਸਾਰੇ ਇੱਧਰ ਨੂੰ ਮੂੰਹ ਕਰਕੇ ਭਰਿਆ ਹੋਇਆ ਸੀ ਸਾਰਾ। ਆਪਾਂ ਉਹਨਾਂ ਦੇ ਪਿੱਛੇ ਲਾ ਲਿਆ ਸੀ ਤੇ ਹੁਣ ਸਾਰੇ ਭੱਜ ਗਏ ਤੇ ਮੈਂ ਵੀ ਇਕੱਲਾ ਖੜਾ ਰਹਿ ਗਿਆ ਤੇ ਆ ਬਾਈ ਵੀ ਰਹਿ ਗਿਆ ਇੱਥੇ ਹੀ। ਬਾਕੀ ਸਾਰੇ ਜਾ ਵੜੇ ਆ। ਪਹਿਲਾਂ ਮੈਂ ਮੂੰਹ ਕਰਕੇ ਜਾਣ ਲੱਗੇ, ਫਿਰ ਮੈਂ ਕਿਹਾ ਚੱਲ ਆਪਣਾ ਤਾਂ ਸਾਈਡ ਤੇ ਹੀ ਹੈਗਾ, ਨੋ ਪਾਰਕਿੰਗ ਦੇ ਅੰਦਰ ਹੀ ਆਪਣਾ ਤਾਂ। ਜਿੰਨੇ ਸੰਨ ਚ ਲਿਖਿਆ ਨੋ ਪਾਰਕਿੰਗ ਉਹਨੇ ਚ ਹੀ ਆ। ਬੁੱਕ ਵੀ ਚੱਲਣ ਵਾਲੀ ਹੋਊ, ਨਿਕਲ ਗਏ ਫ੍ਰੀ ਟ੍ਰਿਪ ਕਰਕੇ। ਪਤਾ ਨਹੀਂ ਉਹਨੂੰ ਕੋਈ ਚੱਕਰ ਚੱਲ ਗਿਆ ਯਾਰ, ਜਿਆਦੇ ਬਜ਼ੁਰਗ ਹੈਗਾ, ਗੋਰਾ ਹੈਗਾ। ਜਿਵੇਂ ਜਾਂ ਤਾਂ ਮੱਲਾ ਬਜ਼ੁਰਗਾਂ ਨੂੰ ਚੱਕਰ ਚੁੱਕਰ ਨਹੀਂ ਆ ਜਾਂਦਾ ਤੁਰੇ ਜਾਂਦੇ ਨੂੰ, ਉਹ ਚੀਜ਼ ਹੋਈ ਆ, ਰੁਕ ਗਿਆ ਸੀਗਾ। ਆਹ ਟਾਈਮ ਵੀ ਆਉਣਾ ਯਾਰ ਹਨਾ, ਹਰ ਇੱਕ ਬੰਦੇ ਤੇ ਆਉਣਾ। ਚੱਲ ਜਿਹੜਾ ਪਹਿਲਾਂ ਤੁਰ ਗਿਆ ਗੱਲ ਵੱਖਰੀ, ਮੈਂ ਤਾਂ ਨਾ ਯਾਰ ਵਧੀਆ ਪਹਿਲਾਂ ਤੁਰ ਜਾਓ ਭਰੀ ਜਵਾਨੀ ਚ। ਵੀ ਤੁਰਿਆ ਫਿਰਦਾ ਕਹਿਣ ਦਾ ਮਤਲਬ ਬੰਦਾ ਤੁਰ ਜੇ, ਉਹਦੇ ਨਾਲ ਦੀ ਰੀਸ ਨਹੀਂ। ਸੌਰੀ ਉਹ ਗਲਤ ਕਹਿ ਗਿਆ। ਆਹ ਚੀਜ਼ਾਂ ਨਾਲੋਂ ਪਰ ਗੱਲ ਹੋਰ ਪਾਸੇ ਜਾ ਵੜਦੀ ਆ, ਦਿਮਾਗ 'ਚ ਬਾਹਲਾ ਕੁਝ ਚੱਲਣ ਲੱਗ ਜਾਂਦਾ। ਚਲੋ ਬਾਅਦ 'ਚ ਕਰਦਾ, ਨਹੀਂ ਕੁਝ ਹੋਰ ਨਿਕਲ ਜੂ ਮੂੰਹੋਂ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖਿਓ। ਇਹ ਜਿਹੜੀਆਂ ਸਕੇਲਾਂ ਨਹੀਂ ਆਪਸ ਵਿੱਚ ਤੀਹ ਕਿਲੋਮੀਟਰ ਦਾ ਫਰਕ ਆ, ਉਹਦੇ ਵਿਚਾਲੇ ਆ ਇਹ ਜਮਾ। ਆਏ ਤੇਈ ਕਿਲੋਮੀਟਰ ਪਈ ਆ। ਇੱਕ ਤਾਂ ਆਪਾਂ ਰਾਤ ਕ੍ਰਾਸ ਕਰ ਲਈ ਸੀ ਸਕੇਲ, ਉਹ ਕ੍ਰਾਸ ਕਰਨ ਸਾਰ ਹੀ ਹੈ ਮਿਸ਼ੀਗਨ ਸਿਟੀ ਵਾਲਾ। ਆ ਸੂਰਜ ਦੇਵਤਾ ਜਮਾ ਸਿੱਧੇ ਆ ਗਏ।
Turn left on U S four twenty-one, then exit right.
ਬਾਰਾਂ ਤੋਂ ਉੱਤੇ ਹੋ ਗਿਆ ਟਾਈਮ ਦੁਪਹਿਰ ਦਾ, ਅੰਟਾਰੀਓ ਦਾ ਇੱਕ ਬਾਏ ਇੱਕ ਤੋਂ ਉੱਤੇ। ਰਾਤ ਨੂੰ ਲੇਟ ਰੁਕੇ ਕਰਕੇ ਨਾ। ਚੱਲ ਚੱਲ ਪੀਟਰ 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 ਪੀਟਰ, ਲਾਈਟਾਂ ਨਾ ਰੈੱਡ ਕਰਾ ਦੀ।
Take the exit on the right to I ninety-four east toward Detroit.
ਆਹ ਦੇਖੋ, ਆਹ ਸਨੋ ਇੱਧਰ ਸਾਰੀ ਖੁਰ ਚੱਲੀ ਆ ਨਾ, ਆਹ ਕੰਮ ਆਗਾ। ਇਹ ਤਾਂ ਹੀ ਸਲਿੱਪਰੀ ਵਾਲੀ ਬਣਦੀ ਹੈਗੀ, ਕਿਤੇ ਖੁਰ ਗਈ ਹੈ ਨਾ, ਕਿਤੇ ਫੇਰ ਪੈਣ ਲੱਗ ਗਈ, ਇਹ ਕੰਮ ਬਾਹਲਾ ਚੱਲਦਾ ਇੱਧਰ। ਅੱਜ ਆਪਾਂ ਸਾਰਨੀਆਂ ਹੀ ਜਾਣਾ, ਦੇਖੋ ਉੱਥੇ ਕਿੰਨਾ ਕੁ ਟਾਈਮ ਲੱਗਦਾ ਸਾਰਨੀਆਂ ਤੇ, ਕਿਉਂਕਿ ਆਥਣ ਹੋ ਜਾਣਾ ਸਾਰਨੀਆਂ ਤੇ ਪਹੁੰਚਦਿਆਂ ਨੂੰ, ਉਸ ਵੇਲੇ ਹੁੰਦਾ ਰਸ਼। ਅੱਗੇ ਹਿਸਾਬ ਲਾ ਲਓ ਨਹੀਂ ਆਪਾਂ ਟਾਈਮ ਨਾਲ ਲੰਘ ਜਾਂਦੇ ਹੁੰਦੇ, ਹੁਣ ਉਹੀ ਗੱਲ ਆ ਠੰਡ ਵਾਲੀ ਵੀ ਉਹ ਲੇਟ ਦੇ ਲੇਟ ਗਾਂਹ ਤੁਰਿਆ ਹੀ ਜਾਂਦਾ ਉਵੇਂ ਕੰਮ। ਵਿਨੀਪੈਗ ਤੋਂ ਲੇਟ ਤੁਰੇ ਆ ਹਿਸਾਬ ਲਾ ਲਓ, ਉਨਾ ਹੀ ਗਾਂਹ ਲੇਟ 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 ਹੀ ਤੁਰੇ ਜਾਂਦੇ। ਅੱਜ ਨਾਲੇ ਤੀਜਾ ਦਿਨ ਹੈਗਾ, ਉਹ ਲੇਟ ਹੀ ਨਹੀਂ ਨਿਕਲਦਾ ਰਹੀ ਜਿਹੜਾ ਉੱਥੇ ਡੌਗ ਤੇ ਟਾਈਮ ਲੱਗਿਆ ਵਿਨੀਪੈਗ। ਗੱਡੀ ਵਾਲੇ ਗੱਡੀ ਵਾਲੇ ਸਕੇਲ ਓਪਨ ਆ ਵੀਰ ਜੀ, ਤੇ ਆਪਾਂ ਨੂੰ ਆ ਗਿਆ ਕਹਿੰਦੇ ਬਾਈਪਾਸ ਬਾਈਪਾਸ। ਚਲੋ ਚਲੋ ਸਾਰੇ ਭਰਾ ਅੰਦਰ ਚਲੋ ਚਲੋ ਚਲੋ, ਬਾਏ ਬਾਏ। ਭਲਾ ਅੰਦਰ ਦੀ ਵੀ ਇਹ ਬਾਈਪਾਸ ਭੇਜਦੇ ਆ, ਟਾਈਮ ਬਹੁਤ ਬਚ ਜਾਂਦਾ, ਸਿੱਧਾ ਕਿਤੇ ਇੱਕ ਸਪੀਡ ਤੇ ਤੁਰੇ ਜਾਂਦੇ ਆ ਨਾ, ਤੇ ਕੰਮ ਇਹ ਵੀ ਮਹਿੰਗਾਈ ਬੈਠੇ ਆ ਪੂਰਾ। ਓਏ ਹੋਏ ਹੋਏ, ਉਹ ਪੰਜ ਤੋਂ ਛੇ ਗੱਡੀਆਂ, ਚਾਰ ਟਰੱਕ ਕੱਢੀ ਬੈਠੇ ਆ, ਚਾਰਾਂ ਨੂੰ ਹੀ ਹਨਾ ਲੱਗੇ ਪਏ ਆਗੇ, ਕੰਮ ਪੂਰਾ ਚੱਲੀ ਜਾਂਦਾ। ਬਸ ਇਹ ਤੋਂ ਬਾਅਦ ਨਹੀਂ ਆਪਾਂ ਨੂੰ ਸਕੇਲ ਪੈਣੀ। ਹੁਣ ਬਾਅਦ ਜਾ ਕੇ ਆਪਾਂ ਬ੍ਰੇਕਾਂ ਖਿੱਚਣੀਆਂ ਕੈਪਿਕ ਵਾਲੇ ਤੇ ਪੂਰੇ ਚਾਰ ਘੰਟਿਆਂ ਨੂੰ, ਬਾ ਉੱਥੇ ਹੀ ਰੁਕਾਂਗੇ ਕੈਪਿਕ ਕੈਪਿਕ, ਨਾਲੇ ਉੱਥੋਂ ਥੋੜਾ ਘਣਾ ਤੇਲ ਭਰਾ ਲਾਂਗੇ, ਫਿਰ ਅੱਗੇ ਨੂੰ ਹੁੰਦੇ ਰਵਾਂਗੇ। ਚਲੋ ਇਹ ਵੀ ਨਿਬੜਿਆ ਕੰਮ। ਆਹ ਮੱਖਣੀ ਵਾਲਾ ਐਗਜ਼ਿਟ ਇਹ ਤੋਂ ਬਾਅਦ ਆਉਣਾਗਾ, ਜਿੱਥੋਂ ਆਪਾਂ ਮੱਖਣੀ ਨਹੀਂ ਚਾਕਦੇ ਹੁੰਦੇ। ਹਜੇ ਤਾਂ ਪਈ ਹੈਗੀ, ਮੇਰੇ ਹਿਸਾਬ ਨਾਲ ਦਸ ਪੰਦਰਾਂ ਦਿਨ ਨਿਕਲਣਗੇ, ਫੇਰ ਲੈ ਜਾਂਗੇ। ਆਹ ਚੀਜ਼ ਮੈਨੂੰ ਲੱਗਦਾ ਮੈਂ ਅੱਗੇ ਵੀ ਪੁੱਛੀ ਆ ਵੀ ਕਈ ਬੰਦੇ ਜਦੋਂ ਐ ਕ੍ਰਾਸ ਕਰਦੇ ਆ ਉਦੋਂ ਬੜਾ ਔਖਾ ਕ੍ਰਾਸ ਕਰਦੇ ਆ ਹਨਾ, ਵੀ ਪਹਿਲਾਂ ਵੀ ਲੈਫਟ ਲਾਈਨ 'ਚ ਜਾ ਕੇ ਬਹੁਤ ਟਾਈਮ ਲਾਉਂਦੇ ਆ, ਪਿੱਛੇ ਤਾਂ ਹੀ ਰਸ਼ ਪੈ ਜਾਂਦਾ, ਬਹੁਤ ਜ਼ਿਆਦਾ ਰਸ਼ ਪਿਆ ਪਿਆ। ਇਹ ਕੀ ਚੱਕਰ ਹੁੰਦਾ, ਇਹਨਾਂ ਨੂੰ ਡਰ ਲੱਗਦਾ ਵੀ ਲੈਫਟ ਲਾਈਨ 'ਚ ਤੇ ਫਿਰ ਕ੍ਰਾਸ ਹੀ ਨਾ ਕਰੋ। ਇਹਨੇ ਹੁਣ ਬੰਦੇ ਨੇ ਉਹ ਜੇ ਤੁਹਾਨੂੰ ਦਿਖਾਵਾਂ ਨਾ ਪਿੱਛੇ ਤਾਂ ਹੀ ਖੜ ਜਾਓ, ਉਹ ਇੱਧਰ ਨੂੰ ਕੱਢਣ ਦੇ, ਉਹ ਲਾਰੇ ਲਾਤੇ ਆ ਇਹ ਬੰਦੇ ਨੇ, ਇਹ ਬਰਾਬਰੀ ਤੋਰੀ ਗਿਆ ਇਹਦੇ। ਇਹ ਕੀ ਚੱਕਰ ਹੁੰਦਾਗਾ ਜਾਂ ਤਾਂ ਡਰ ਡੁਰ ਜਾਂਦੇ ਆ ਲੈਫਟ ਲਾਈਨ 'ਚ ਬੰਦੇ ਮੋਸਟਲੀ ਮੈਨੂੰ ਲੱਗਦਾ।
ਲੈ ਹੁਣ ਆਪਾਂ ਨੂੰ ਲਾਂਘਾ ਦਿੱਤਾ ਤੇ ਆਪਾਂ ਗੱਡੀ ਜਾਂਦੀ ਦੇਖੀ ਕਿੰਨੇ ਤੇ ਆ। ਧੰਨਵਾਦ ਵੀ ਕਰ ਦਈਏ ਮਾੜਾ ਜਿਹਾ ਮਗਰਲੇ ਜਿਹੜੇ ਨੇ ਲਾਂਘਾ ਦਿੱਤਾ, ਨਹੀਂ ਛੇਤੀ ਗੱਡੀਆਂ ਵਾਲੇ ਲਾਂਘਾ ਨਹੀਂ ਦਿੰਦੇ ਭਰਾਓ। ਤੇ ਇਹ ਪਤਾ ਨਹੀਂ ਕਾਹਤੋਂ ਐ ਕਰਦੇ ਆ ਕਈ ਬੰਦੇ ਵੀ ਲੈਫਟ ਲਾਈਨ 'ਚ ਫਿਰ ਬਰਾਬਰ ਹੀ ਤੁਰੀ ਜਾਂਦੇ ਆ ਜਿਹਨੂੰ ਕ੍ਰਾਸ ਕਰਦੇ ਆ ਉਹਦੇ, ਤੇ ਕਲਪ ਜਾਂਦੇ ਆ ਮਗਰ ਗੱਡੀਆਂ ਗੁੱਡੀਆਂ ਵਾਲੇ, ਕਿਉਂਕਿ ਉਦੋਂ ਵੀ ਸਪੀਡ ਡਾਊਨ ਕਰਾ ਦਿੰਦੇ ਆ ਇਹ ਸਾਰਿਆਂ ਦੀ। ਤੇ ਹੁਣ ਆ ਮੂਹਰੇ ਲਾ ਕੇ ਇਹਦੇ ਵਧੀਆ ਤੁਰੀ ਜਾਂਦਾ ਗਾ, ਕੋਈ ਸ਼ੱਕ ਨਹੀਂ, ਪਰ ਬਰਾਬਰ ਲਾ ਕੇ ਆਉਂਦੀ ਆ ਪ੍ਰੋਬਲਮ ਇਹ। ਚੈਲੰਜਰ ਚੈਲੰਜਰ ਵਾਲਾ ਸੀ ਚੈਲੰਜਰ। ਆਹ ਦੇਖੋ ਸੇਮ ਥਿੰਗ ਆ ਬੰਦੇ ਨੇ ਕੀਤੀ ਆ, ਇਹ ਉਹਨੂੰ ਕ੍ਰਾਸ ਕਰਦਾ ਫੱਟੇ ਵਾਲੇ ਨੂੰ ਤੇ ਇਹਨੇ ਬਰਾਬਰ ਕਰਕੇ ਹੌਲੀ ਕਰ ਲਿਆ। ਹੁਣ ਇਹਨੇ ਵੀ ਲਾਈਨਾਂ ਲਵਾਤੀਆਂ ਮਗਰ। ਉਹ ਮੈਂ ਚਲਾਉਣਾ ਆਉਣਾ ਇੱਕ ਸੌ ਅੱਠ ਕਿਤੇ, ਜਦੋਂ ਕ੍ਰਾਸ ਕਰਨਾ ਹਨਾ ਤੇ ਉਦੋਂ ਆਪਾਂ ਭਜਾ ਲਈਦਾ, ਇਸੇ ਕੰਮ ਨੂੰ ਖਲਾਇਆ ਵੇਲੇ ਆਪਾਂ ਨੂੰ ਪਿੱਕੇ ਵਾਲੇ ਨੇ ਵੀ ਲਾਂਘਾ ਦਿੱਤਾ, ਇਹਦਾ ਵੀ thank you ਬਣਦਾ ਫਿਰ ਮੁੰਡਿਓ। ਫੱਟੇ ਵਾਲਿਆ ਪਰੇ ਨੂੰ ਰੱਖੀ ਮੇਰਾ ਵੀਰ ਬਣ ਕੇ, ਵੀਰ ਬਣ ਕੇ, ਵੀਰ ਬਣ ਕੇ, ਵੀਰ ਬਣ ਕੇ। ਇਹ ਸਾਡੇ ਕੈਨੇਡਾ ਵਾਲੇ ਟਰੱਕ ਆ ਸਾਰੇ ਇੱਕ ਸੌ ਪੰਜ ਛੇ ਤੇ ਬੰਨੇ ਵੀ ਹੁੰਦੇ ਆ, ਜਿਹੜੇ ਸਿੰਗਲ ਸੁੰਗਲ ਚਲਾਉਂਦੇ ਆ ਭਰਾ ਹਨਾ, ਉਹ ਤਾਂ ਖਲਾ ਖਲੂ ਲੈਂਦੇ ਆ। ਹੁਣ ਗੋਰੇ ਦਾ ਆਪਾਂ thank you ਵੀ ਕਰਨਾ ਦੁਬਾਰੇ ਫੇਰ। ਇੰਨੇ ਨਾਲ ਬੰਦਾ ਖੁਸ਼ ਹੋ ਜਾਂਦਾ, ਨਾਲੇ ਹੋਰਾਂ ਨੂੰ ਪੰਜਾਂ ਸੱਤਾਂ ਨੂੰ ਮੁੜ ਕੇ ਲਾਂਘਾ ਦਿੰਦਾਗਾ। ਇਹਨੂੰ ਆਪਾਂ ਦੇਖਿਆ ਇਧਰੋਂ ਹੱਥ ਲਾ ਕੇ thank you ਕਰਾਂਗੇ ਇਧਰੋਂ। ਆਹ ਦੇਖੋ ਗੋਰਾ ਵੀ thank you ਕਰਕੇ ਗਿਆ ਹੱਥ ਲਾ ਕੇ ਆਪਣਾ। ਰਿਸਪੈਕਟ ਹੁੰਦੀ ਹੈ ਇੱਕ ਦੂਜੇ ਦੀ, ਕਰਿਆ ਕਰੋ। ਵੈਦਰ ਮਾਈਨਸ ਪਲੱਸ ਇਹ ਜਬ ਸਨੋ ਨਾ ਪੈਣ ਲੱਗੇ, ਨਹੀਂ ਖਤਰੋਂ ਕੇ ਖਿਲਾੜੀ ਬਣਨਾ ਪਊਗਾ। ਤੇ ਟਰੱਕ ਵੀ ਸਾਫ਼ ਆ ਹਜੇ ਤਾਈਂ, ਗਿੱਲ ਗਲੌਰਾ ਮਿਲਿਆ ਨਹੀਂ। ਇਹ ਵੀ ਪੰਪ ਬੜਾ ਬਿਜੀ ਰਹਿਣ ਲੱਗ ਗਿਆ, ਕੈਪੇ ਕਾਲਾ ਕਣੀ ਤੇਲ ਘਟੇ ਵੇ ਅੱਜ ਕੱਲ੍ਹ ਸਾਰੇ ਕਿਤੇ। Fuel price low low low. ਦੇਖੋ ਇਹਨਾਂ ਨੇ ਵੀ ਕੱਪੜੇ ਪਵਾਏ ਹੋਏ ਨੇ ਇਹਨੂੰ ਡਿੱਪ ਨੂੰ। ਬਾਈ ਥੋੜਾ ਜਿਹਾ ਅੱਗੇ ਕਰ ਲੈਂਦਾ ਨਾ ਟਰੱਕ ਤੇ ਆਪਣਾ ਰੀਫਰ 'ਚ ਵੀ ਤੇਲ ਭਰ ਜਾਣਾ ਸੀ ਐਂ ਨਾਲ। ਚੱਲ ਟਰਾਈ ਕਰਦੇ ਆਂ, ਕੋਈ ਵੀ ਚੱਕਰ ਨਹੀਂ। ਕਰਦੇ ਕਰਦੇ ਸਾਫ਼। ਪਹਿਲਾਂ ਤਾਂ ਕੱਪੜੇ ਅਗਰੀ ਦੇ ਪਾਉਣੇ ਪੈਂਦੇ ਆ ਹਨਾ, ਉਤਰਨ ਵੇਲੇ ਅੱਡ ਤੇ ਫੇਰ ਵਿੱਚ ਬਹਿਣ ਵੇਲੇ। ਚੱਲ ਪਈ ਕਰਮਾਂ ਵਾਲਿਆ, ਚੱਲ ਪਿਆ ਚੱਲ ਪਿਆ ਚੱਲ ਪਿਆ ਬੋਥ। ਕਿਉਂਕਿ ਆਪਾਂ ਜਿਹੜਾ ਲੋਡ ਚੱਕਣਾ ਸੁਬਾਹ ਉਹ ਵੀ ਰੀਫਰ ਦਾ ਹੀ ਆ, ਤੇ ਤਾਂ ਕਰਕੇ ਰੀਫਰ ਚ ਇੱਥੋਂ ਹੀ ਭਰਾ ਦਿੰਨੇ ਆ, ਫੇਰ ਬਿੰਦੇ ਬਿੰਦੇ ਉਧਰੋਂ ਕਿੱਧਰੋਂ ਕੈਨੇਡਾ ਚੋਂ ਭਰਾਵਾਂਗੇ।
ਮੈਂ ਤਾਂ ਆਖਿਆ ਜ਼ੀਰੋ ਟੈਂਪਰੇਚਰ ਆ, ਠੰਡ ਨਹੀਂ ਹੋਣੀ, ਠੰਡੀ ਹਵਾ ਹੀ ਬੜੀ ਚੱਲਦੀ ਆ। ਹੈ ਵੀ ਇਧਰੋਂ ਬੈਕ ਸਾਈਡ ਤੋਂ ਆ। ਟ੍ਰੇਲਰ ਨੰਬਰ ਕਿੰਨਾ? ਆਰ ਪੀ ਦੋ ਸੌ ਪੈਂਤੀ। ਹੁਣ ਮੈਨੂੰ ਕੱਟਣਾ ਪਊ। ਆਹ ਨਹੀਂ ਬਾਈ ਖੜਾ, ਬਾਈ ਕਹਿੰਦਾ ਤੇਰਾ ਟਰੱਕ ਬਹੁਤ ਸੋਹਣਾ। ਮੈਂ ਕਿਹਾ thank you ਬਾਈ। ਸਮਾਨ ਪੁੱਛਣ ਲੱਗ ਗਿਆ, ਕਹਿੰਦਾ ਕਿੱਥੋਂ ਮਿਲਦਾ ਆ ਜਿਹੜਾ ਇੰਡੀਆ ਤੋਂ ਮੰਗਾਇਆ ਝਾਲਰਾਂ ਕੱਪੇ। ਮੈਂ ਕਿਹਾ ਪਹਿਲਾਂ ਸੀ ਬਾਈ, ਹੁਣ ਤਾਂ ਇੱਥੋਂ ਹੀ ਮਿਲ ਜਾਂਦਾ। ਹਾਏ ਹਾਏ ਹਾਏ, ਦੇਖੋ ਕਿਉਂ ਲਾਈ ਪਈ ਹੈ ਨਾ ਰੌਣਕ। ਥੋੜਾ ਧੋਣ ਵਾਲਾ ਹੈਗਾ ਵੈਦਰ ਕਰਕੇ। ਕਿੱਡਾ ਸੋਹਣਾ ਝੋਟਾ ਹੈਗਾ, ਸੋਹਣਾ ਲੱਗਦਾ ਨਾ। ਤੇ ਝੋਟੇ ਤੇ ਝੋਟਾ ਆ ਦੇਖੋ ਬਾਈ, ਆ ਕਿੱਡੀ ਮਸ਼ੀਨ ਹੀ ਲੱਦੀ ਫਿਰਦਾ ਇੱਥੇ। ਇਧਰੋਂ ਵੀ ਦੇਖ ਲਓ, ਬੜਾ ਸੋਹਣਾ ਲੱਗਦਾ ਹਨਾ। ਆ ਵੀ ਘੱਟ ਨਹੀਂ ਕੈਨਵਰਥ ਆ ਵੀ। ਇਹ ਥੋੜਾ ਬੰਕ ਛੋਟਾ ਇਹਦਾ, ਬਾਅਦ ਚ ਤਿਆਰ ਕੀਤਾ ਹੋਇਆ ਆ। ਵੱਡਾ ਲੋਡਰ ਜਿਹਾ ਹੀ ਲਈ ਫਿਰਦਾ। ਭੱਜ ਕੇ ਚੱਲ ਗਏ। ਮੈਨੂੰ ਇਹ ਕਿ ਡਿਲੀਵਰੀ ਹੋ ਜੇ, ਹੁਣ ਆਪਾਂ ਜਮਾਂ ਪੂਰੇ ਪੂਰੇ ਟਾਈਮ ਤੇ ਪਹੁੰਚਦੇ ਆ। ਉਹ ਵੀ ਜੇ ਇੱਥੇ ਰਸ਼ ਨਾ ਪਿਆ ਬਾਰਡਰ ਤੇ, ਤੇ ਨਹੀਂ ਉਹ ਨੌਂ ਵਜੇ ਬੰਦ ਹੋ ਜਾਂਦੇ, ਨੌਂ ਵਜੇ ਨੂੰ ਹੀ ਆਪਾਂ ਪਹੁੰਚਦੇ ਆ। ਨਹੀਂ ਚੱਕਰ ਚੱਲੂਗਾ, ਸੁਬਾਹ ਤੇ ਜਾਊ ਡਿਲੀਵਰੀ। ਆਹ ਸਾਰਾ ਸਮਾਨ ਕ੍ਰਿਸਮਸ ਕਰਕੇ ਆ, ਨਹੀਂ ਕਹਿੰਦੇ ਹੁੰਦੇ ਨੂਣ ਜਾਂ ਚੰਗਾ ਇੱਕ ਆ ਪਿਆ ਛੱਲਾ ਵਿੱਚ। ਇਹ ਸਾਰਾ ਸਮਾਨ ਹੀ ਆ, ਹੜ ਜਾ ਧੋ ਲਿਆ ਅੱਗੇ। ਲੈ ਵੀ ਆਪਾਂ ਆਪਣਾ ਸਮਾਨ ਦੇਖਿਆ ਓਏ, ਤਿੰਨੇ ਨੀਲੇ ਟਰੱਕ ਇਕੱਠੇ ਖੜੇ ਆ, ਪਰਲੇ ਚਾਰ ਵਾਈਟ ਆ, ਵਿਚਾਲੇ ਇੱਕ ਰੈੱਡ ਆ। ਇਹ ਲਾਈਨ 'ਚ ਖੜੇ ਆ। ਤੇ ਆਹ ਦੇਖੋ ਕਿੱਡੀ ਮਸ਼ੀਨ ਆ ਬਾਬਿਓ। ਲੋਡਰ ਬੋਲਦੇ ਆ ਕਿ ਇਹਨੂੰ ਕੀ? Loader loader. ਲੈ ਝੋਟਾ ਜੱਚਦਾ ਨਾ ਖੜਾ। ਚਲੋ ਮਿੱਤਰੋ, ਚਲਾਤੀਆਂ ਲਾਈਟਾਂ। ਓਏ ਸੋਲਾਂ ਸਤਾਰਾਂ ਮਿੰਟ ਲੱਗੇ ਆ, ਕਾਲੀ ਕਾਲੀ ਉਹ ਵੀ।
Continue two hundred meters to the end of the street, then turn right.
ਹੁਣ ਨਿਕਲ ਗਏ। ਦੇਣੀਆਂ ਬ੍ਰੇਕ ਲਾਈਟਾਂ ਜਾਗਦੀਆਂ। ਦੇਖ ਬਾਈ ਜਾਊਗਾ ਫਾਸਟ ਕਾਰਡ ਵਾਲੀ ਲਾਈਨ ਥਾਣੀ। ਤੇ ਅੱਜ ਕੱਲ ਕਹਿੰਦੇ ਉਹ ਚੱਕਣ ਲੱਗ ਗਏ ਆ ਆਟੋ ਵਾਹਣ ਵਾਲਾ ਮੈਨੂੰ ਲੱਗਦਾ ਹਨਾ। ਵੀ ਦੱਸ ਬਾਈ, ਜੇ ਗਾਂਹ ਉਹਨਾਂ ਨੇ ਇੱਥੇ ਪਿੱਛੇ ਟਾਈਮ ਲੱਗ ਜਾਂਦਾ, ਇਦੋਂ ਪਿੱਛੇ ਤਾਂ ਫਾਸਟ ਕਾਰਡ ਵਾਲੀ ਲਾਈਨ ਨਹੀਂ ਸੀ। ਬੰਦੇ ਨਾ ਹਟਦੇ ਨਹੀਂਗੇ। ਚਲੋ ਕੁਛ ਤਾਂ ਰਾਹਤ ਮਿਲੀ, ਇਕੱਲੇ ਬ੍ਰਿਜ ਤੇ ਰੁਕਣਾ ਪਊ ਹੌਲੀ। ਵੀ ਏਦੂ ਪਿੱਛੇ ਹਨਾ ਟਾਈਮ ਲੱਗ ਜਾਂਦਾ ਬੂਥਾਂ ਤੋਂ, ਜਿੱਥੇ ਹੁਣ ਆਪਾਂ ਪੈਸੇ ਪੇ ਕੀਤੇ ਆ, ਹੁਣ ਉੱਥੇ ਇੰਡੀਕੇਟਰ ਲਾ ਲਿਆ ਉਹਨੇ ਜਾ ਕੇ ਬੰਦੇ ਨੇ ਅੱਗੇ। ਉੱਥੇ ਤੈਨੂੰ ਭਰਾ ਕਿਵੇਂ ਕੋਈ ਐਂਟਰ ਹੋਣ ਦੇ ਦੂਗਾ ਯਾਰ? ਨਾਲੇ ਧੱਕਾ ਗਾ। ਤਾਂ ਦੂਜੀ ਸਾਈਡ ਵੀ ਬ੍ਰਿਜ ਫੁੱਲ ਆ ਗਿਆ, ਨਹੀਂ ਉਧਰ ਦਾ ਤੁਰਿਆ ਆਉਂਦਾ ਹੁੰਦਾ।
ਇੱਥੇ ਕਰੋ ਕਹਿੰਦੇ ਪੈਸਾ ਪੇ ਫੇਰ ਜਾਣੇ ਕਾ ਆ ਗਏ ਗਾਂਹ। ਬ੍ਰਿਜ ਸਾਰਾ ਭਰਿਆ ਹੋਇਆ ਓਏ, ਜਮਾਂ ਫੁੱਲ ਆ ਬ੍ਰਿਜ। ਜਿਹੜਾ ਇੱਥੇ ਟਾਈਮ ਬਚਿਆ ਉੱਥੇ ਲੱਗ ਜਾਣਾ। Hello ma'am. Thank you. ਹਾਏ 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 ਹਾਏ, ਬ੍ਰਿਜ ਆ ਨਾ ਆਹ ਕੋਈ ਮੰਨ ਲਓ ਇਹਦੇ ਤੇ ਪੈਰ ਪੈਰ ਤੇ ਕੈਮਰੇ ਲੱਗੇ ਵੇ ਆਹ ਪੋਲ ਆ, ਹਰ ਇੱਕ ਪੋਲ ਤੇ ਕੈਮਰੇ ਆ। ਤੇ ਜੇ ਮੈਂ ਅੱਗੇ ਦੱਸ ਕੇ ਹਟਿਆ ਤੇ ਹੁਣ ਇਹ ਕੀ ਕਰਨ ਲੱਗ ਗਏ, ਉੱਥੇ ਪੁੱਛਦੇ ਆ ਬੰਦੇ ਹੀ ਕਰਦੇ ਇੱਥੋਂ ਆ ਲਾਈਨ 'ਚ ਜਾ ਵੜੇ ਲੈਫਟ 'ਚ। ਹੁਣ ਮੰਨ ਲਾ ਯਾਰ ਸਾਰੇ ਇਹਨਾਂ ਦੇ ਭਾਦੀ ਬੇਕੂਫ ਆ। ਹੁਣ ਇੱਥੋਂ ਲੈ ਕੇ ਉਹ ਬ੍ਰਿਜ ਆ, ਮੰਨ ਲਾ ਦੋ ਕਿਲੋਮੀਟਰ ਲੰਬਾ ਬ੍ਰਿਜ ਆ, ਇਹ ਸਾਰਾ ਟ੍ਰੈਫਿਕ ਸਟਾਪ ਆ। ਇਹਨਾਂ ਨੇ ਕੀ ਕਰਨਾ, ਇੱਥੋਂ ਜਾਣਾ ਉੱਥੇ ਫਾਸਟ ਕਾਰਡ ਵਾਲਾ ਲੋਡ ਨਾ ਹੋਇਆ ਦੂਜੀ ਲਾਈਨ 'ਚ ਲੱਗ ਜਾਣਾ ਜਾ ਕੇ। ਤੇ ਭਲਾ ਹੋਵੇ ਵੀ ਜਦੋਂ ਅੱਜ ਲਾਈਨ ਹੀ ਨਹੀਂ ਚੱਲਦੀ ਫਾਸਟ ਕਾਰਡ ਵਾਲੀ ਹੈ ਨਾ, ਤੇ ਉੱਥੇ ਜੇ ਮਾਮੇ ਨੇ ਚੱਕ ਲਿਆ ਤੇ ਉਹ ਸਿੱਧਾ ਡੌਕ ਤੇ ਲਵਾ ਲੈਂਦੇ ਆ। ਇੱਥੇ ਮੰਨ ਲਓ ਘੰਟਾ ਲੱਗਣਾ ਤੇ ਉਹਨਾਂ ਨੇ ਪਤਾ ਨਹੀਂ ਕਿੰਨਾ ਕੁ ਟਾਈਮ ਨਹੀਂ ਖਹਿੜਾ ਛੱਡਣਾ। ਨਾ ਵੀਰ ਬਣ ਕੇ ਕਰਤੂਤਾਂ ਕਰਿਆ ਕਰੋ। ਹੁਣ ਆਹ ਆਹ ਬੰਦੇ ਬੇਵਕੂਫ ਥੋੜਾ ਯਾਰ, ਦੋ ਕਿਲੋਮੀਟਰ ਲੰਬੀ ਲਾਈਨ ਆ, ਕਿਉਂਕਿ ਆਪਾਂ ਨੂੰ ਇੱਕ ਪੁਆਇੰਟ ਅੱਠ ਪਿਆ ਉਹ ਮੋੜ ਜਿਹੜਾ ਇਹਦੇ ਵਾਲਾ ਗਾ, ਤੇ ਸਾਰਾ ਟ੍ਰੈਫਿਕ ਸਟਾਪ ਆ ਦੋ ਕਿਲੋਮੀਟਰ ਹੀ ਆਲਮੋਸਟ। ਤੇ ਹੁਣ ਜਾਂ ਤਾਂ ਆਹ ਜਾਂ ਬੰਦੇ ਬੇਵਕੂਫ ਆ ਅਸੀਂ ਜਿਹੜੇ ਆ ਲਾਈਨ 'ਚ ਖੜੇ ਆ, ਜਾਂ ਉਹ ਜ਼ਿਆਦਾ ਹੀ ਸਿਆਣਾ ਬੰਦਾ ਕੋਈ। ਮਾੜੀ ਗੱਲ ਆ, ਨਾ ਇਦਾਂ ਕਰਿਆ ਕਰੋ ਯਾਰ, ਦੂਜੇ ਵੀ ਤਾਂ ਬੰਦੇ ਹੀ ਆ ਜਿਹੜੇ ਇੱਥੇ ਕੇ ਰੁਕੇ ਵੇ ਆ ਸਾਰੇ। ਹੂੰ ਆਹ ਦੇਖੋ ਇੱਥੋਂ ਤਾਂ ਹੀ ਸਾਰਾ ਫੁੱਲ ਆ ਕੰਮ। ਆਪਾਂ ਜਾਣਾਗਾ ਬਰੈਂਪਟਨ ਹਨਾ, ਤੇ ਉਹ ਰਹਿ ਗਿਆ ਇੱਥੋਂ ਪੂਰਾ ਢਾਈ ਸੌ ਕਿਲੋਮੀਟਰ, ਦੋ ਸੌ ਚੁਰੰਜਾ ਲੋਕੇਸ਼ਨ, ਤੇ ਉਧਰੋਂ ਛੇ ਤੋਂ ਉੱਤੇ ਟਾਈਮ ਹੋ ਗਿਆ। ਮੁਸ਼ਕਲ ਆ, ਮੁਸ਼ਕਲ ਆ, ਮੁਸ਼ਕਲ। ਨੌ ਵਜੇ ਉਹ ਬੰਦ ਹੁੰਦੇ ਆ, ਜਮਾ ਪੂਰਾ ਪੂਰਾ ਟਾਈਮ ਹੀ ਆ। ਪਹਿਲੀ ਗੱਲ ਤਾਂ ਹਜੇ ਰਸ਼ ਬਹੁਤ ਹੈਗਾ ਬ੍ਰਿਜ ਦੇ, ਜਮਾ ਤਾਹਾਂਗੇ ਤੇ ਉਹ ਕਿੱਥੋਂ ਤਾਈਂ ਰਸ਼ ਆ, ਹਿਸਾਬ ਲਾ ਲਓ। ਇੱਕ ਫਲੈਟ ਬੈੱਡ ਵਾਲਾ ਲੰਘਿਆ ਤੇ ਇੱਕ ਆ ਟ੍ਰੇਲਰ ਰੀਫਰ ਸੀ ਕਿ ਡਰਾਈ ਵੈਨ ਵਾਲਾ। ਤੇ ਯਾਰ ਫਾਸਟ ਕਾਰਡ ਵਾਲੀ ਤਾਂ ਅੱਜ ਲਾਈਨ ਹੀ ਹੈ ਨੀ ਗੀ ਮੇਰਾ ਭਰਾ ਹਨਾ। ਤੇ ਪਹਿਲੀ ਗੱਲ ਮੈਨੂੰ ਨਹੀਂ ਲੱਗਦਾ ਉਹਦੇ ਕੋਲੇ ਕਿਹੜਾ ਇਹਨਾਂ ਕੋਲੇ ਹੋਊਗਾ। ਇੱਕ ਆ ਜਾਂਦਾ ਹੁਣ, ਆਹ ਦੱਸੋ ਯਾਰ ਸੱਚੀ ਆਹ ਬੰਦੇ ਜਿਹੜੇ ਅਸੀਂ ਖੜੇ ਆ ਲਾਈਨਾਂ 'ਚ ਵੀ ਬੇਵਕੂਫ ਆਂਗੇ ਇੰਨੇ ਇੰਨੇ ਟਾਈਮ ਦੇ ਹਨਾ। ਮੈਂ ਉਹ ਦੱਸੇ ਦੋ ਕਿਲੋਮੀਟਰ ਲੰਬੀ ਲਾਈਨ 'ਚ ਵੀ ਇਹਨਾਂ ਨੂੰ ਜ਼ਿਆਦਾ ਕਾਹਲੀ ਆ। ਸੱਚੀ ਔਖਾ ਯਾਰ ਜਨਤਾ ਦਾ।
ਵੀ ਜਾਂ ਤਾਂ ਫਿਰ ਤਾਂ ਸਵਾਦ ਆਵੇ ਨਾ, ਉੱਥੇ ਜਾ ਕੇ ਵੀ ਇਸੇ ਲਾਈਨ 'ਚ ਹੀ ਰਹੋ। ਉੱਥੇ ਜਾ ਕੇ ਤੁਸੀਂ ਭਾਲਦੇ ਹੋ ਰਾਈਟ ਵਾਲੀਆਂ ਲਾਈਨਾਂ ਮੁੜ ਕੇ। ਫੇਰ ਜੇ ਤੁਹਾਨੂੰ ਉੱਥੇ ਕੋਈ ਚੱਕ ਲਏ ਪੁਲਿਸ ਵਾਲਾ, ਫਿਰ ਤੁਸੀਂ ਲੈ ਇੱਥੇ ਜਿਮ ਕਰਦੇ ਆ, ਸਾਡੇ ਨਾਲ ਐਂ ਕਰਦੇ ਆ, ਹਰਕਤਾਂ ਤਾਂ ਆਪਦੀਆਂ ਮਾੜੀਆਂ, ਫਿਰ ਮੇਰੇ ਤੋਂ ਸੱਚੀਆਂ ਸੁਣਦੇ ਹੋ। ਹੁਣ ਯਾਰ ਆਹ ਬੰਦੇ ਨਹੀਂ ਜਿਹੜੇ ਲਾਈਨ 'ਚ ਖੜੇ ਆ, ਬਾਹਲੇ ਸਿਆਣੇ ਆ। ਆਹ ਦੇਖੋ ਕਿੱਥੋਂ ਤਾਈਂ ਲਾਈਨ ਆ, ਹੁਣ ਇਹਦੇ 'ਚ ਉਵੇਂ ਹੀ ਤੁਰੇ ਆਉਣੇ, ਮੇਰੇ ਮਗਰ ਵੀ ਆ ਟਰੱਕ ਲਾਏ ਨਹੀਂ, ਮੈਂ ਹੀ ਆ ਜਾਂ ਆਹ ਮੂਹਰਲੇ ਸਾਰੇ ਆਏ ਆ, ਇਹ ਪੰਜ ਸੱਤ ਜਾਣੇ ਗਏ ਆ ਲੰਘ ਕੇ, ਜਿਹੜਿਆਂ ਨੂੰ ਜ਼ਿਆਦਾ ਥੋੜ੍ਹੀ ਜਿਹੀ ਕਾਹਲੀ ਸੀਗੀ। ਦਸ ਪੰਦਰਾਂ ਮਿੰਟ ਸਾਨੂੰ ਵੀ ਨਹੀਂ ਲੱਗਣੇ ਕੋਈ, ਕਿਉਂਕਿ ਪਹਿਲਾਂ ਟ੍ਰੈਫਿਕ ਖੜਾ ਰਿਹਾ ਪੰਜ ਸੱਤ ਮਿੰਟ, ਹੁਣ ਹੁੰਦਾ ਤੁਰਿਆ ਜਾਂਦਾ ਪੰਜ ਸੱਤ ਦੀ ਸਪੀਡ ਤੇ, ਕੋਈ ਸ਼ੱਕ ਨਹੀਂ। ਕੋਈ ਨਾ ਆ ਜਾਓ ਪੁੱਤ, ਤੁਹਾਡੀ ਵੀਡੀਓ ਤਾਂ ਬਣਾਉਂਗਾ, ਹੋਰ ਨੂੰ ਤਾਂ ਮੈਂ ਨਹੀਂ ਕੁਛ ਕਰ ਸਕਦਾ, ਲੋਕਾਂ ਨੂੰ ਤਾਂ ਤੁਹਾਡੀ ਅਸਲੀਅਤ ਦਿਖਾ ਅੱਗੇ। ਇੱਕ ਆ ਜਾਂਦਾ ਆ, ਹੁਣ ਆਇਆ ਆਹ ਵਾਲਾ ਆ, ਇੱਕ ਹੋਰ ਆ ਗਿਆ। ਕਾਹਦੀ ਕਾਹਲੀ ਹੈ ਯਾਰ ਬੰਦਿਆਂ ਨੂੰ। ਇੱਕ ਹੋਰ ਆ ਗਿਆ।
Apologies, C C P, a new operating zone has been detected and is pending acknowledgement for activation.
ਅੱਜ ਤੁਸੀਂ ਵੀ ਕਹੋਗੇ ਮੈਂ ਇਸੇ ਕੰਮ ਤੇ ਹੀ ਆਂਗਾ। ਮੇਰੀ ਨਿਗਾਹ ਪਤਾ ਕਿੱਥੇ ਆ? ਜਿਹੜੀ ਫਾਸਟ ਕਾਰਡ ਵਾਲੀ ਲੇਨ ਆ, ਉਧਰੋਂ ਜਮਾ ਐਂਡ ਤੇ ਆ, ਤੇ ਮੈਨੂੰ ਇਹ ਬੰਦੇ ਉੱਥੋਂ ਲੰਘਦੇ ਦਿਸੇ ਤਾਂ ਹੈ ਨਹੀਂ ਗੇ ਯਾਰ, ਐਵੇਂ ਕਹਦਾ ਵੀ ਉਧਰ ਦੀ ਇਹ ਬਾਹਰ ਨਿਕਲ ਰਹੇ ਹੁਣ ਫਾਸਟ ਕਾਰਡ ਵਾਲੀ ਲੇਨ ਚੋਂ। ਆ ਇੱਧਰ ਆ ਇਹਨਾਂ ਦਾ ਆਫਿਸ, ਡੋਕਾਂ ਡੁੱਕਾਂ ਸਾਰਾ ਕੁਛ ਆ। ਜਿੱਥੇ ਆ ਨਹੀਂ ਖੜੇ ਆ ਟਰੱਕ ਇੱਥੇ ਲਵਾਉਂਦੇ ਹੁੰਦੇ, ਜਿੱਥੇ ਉਹ ਗੱਡੀ ਖੜੀ ਆ। ਜਿਹੜੇ ਆ ਬੰਦੇ ਆ ਨਾ, ਇਹ ਇਧਰੋਂ ਖੜੇ ਖੜੇ ਰਾਈਟ ਲਾਈਨ ਚੋਂ ਨਿਕਲ ਕੇ ਹੁਣ ਇੱਧਰ ਆਏ ਆਗੇ, ਪਿੱਛੇ ਤੋਂ ਦੀਨੇ ਸੀਗੇ। ਆਹ ਅਰਨੋਲਡ ਬ੍ਰਦਰ ਵਾਲਾ ਹਨਾ, ਇਹ ਗੋਰਾ ਗਾ ਇਹ, ਕਿਉਂਕਿ ਮੈਨੂੰ ਪਿੱਛੇ ਪੰਪ ਤੇ ਮਿਲਿਆ ਸੀ। ਇੱਕ ਆ ਜਾਂਦਾ, ਇਹ ਇਧਰੋਂ ਰਾਈਟ ਲਾਈਨ ਚੋਂ ਵੀ ਟਾਈਮ ਲੱਗੀ ਜਾਂਦਾ, ਇਹ ਬਾਰੀ ਨਾਲ ਹੀ ਨਿਕਲ ਗਿਆ, ਚਾਰਜਰ ਵਾਲਾ ਸੀਗਾ। ਤੇ ਇੱਕ ਆ ਆ ਗਿਆ, ਇਹ ਵੀ ਰੈਡਰ ਵਾਲਾ ਆ ਗਿਆ ਮੈਨੂੰ ਲੱਗਦਾ। ਇੱਕ ਹੋਰ ਹੈ ਇਹਦੇ ਪਿੱਛੇ। ਤੇ ਹੁਣ ਜਾਂ ਤਾਂ ਸਵਾਦ ਤਾਂ ਆਵੇ ਵੀ ਇਹ ਖੜੇ ਵੀ ਉਧਰ ਫਾਸਟ ਕਾਰਡ ਵਾਲੀ ਲੇਨ 'ਚ ਹੋਣਾ। ਉਹ ਦੇਖੋ ਪਿੱਛੇ ਨਿਕਲਣ ਲੱਗ ਗਏ ਸਾਰੇ ਇੱਧਰ ਨੂੰ। ਆਹ ਚੈਲੰਜਰ ਵਾਲਾ ਗਾ, ਇਹਨੇ ਬਾਈ ਨੇ ਰੀਸ ਨਾਲ ਲਾ ਲਿਆ ਚਾਰਜਰ ਵਾਲੇ ਨੇ ਇੰਡੀਕੇਟਰ ਉਧਰ ਨੂੰ। ਵਾਹ ਜੀ ਵਾਹ।
ਆਹ ਕਿਹੜਾ, ਇਹਦਾ ਵੀ ਆਪਾਂ ਮੂੰਹ ਦਿਖਾਈ ਕਰੀ ਤੇ ਅੱਗੇ ਫੇਰ ਹੀ ਬੰਦ ਕਰਦੇ ਆ। ਆ ਜਾਂਦਾ ਇੱਕ ਹੋਰਾਂ ਦਾ ਤਾਂ ਠੀਕ ਆ। ਹੁਣ ਆਹ ਬੰਦਾ ਫਾਸਟ ਕਾਰਡ ਵਾਲੀ ਲਾਈਨ 'ਚ ਆਇਆਗਾ। ਆਹ ਇਹ ਦੱਸੋ ਕਿਹੜੀ ਫਾਸਟ ਕਾਰਡ ਵਾਲੀ ਲਾਈਨ ਆ? ਹੂੰ ਇਹ ਕਿੱਥੇ ਜਾਂਦੀ ਆ? ਆਹ ਇਹਦੇ ਮੂਹਰਲੇ ਵੀ ਸਾਰੇ ਫਾਸਟ ਕਾਰਡ ਵਾਲੀ ਲਾਈਨ 'ਚ ਹੀ ਆਏ ਆ ਇਹ ਉਧਰੋਂ। ਬੰਪਰ ਇਹਦਾ ਖੁੱਲਾ ਪਿਆ। ਹੁਣ ਆਹ ਦੱਸੋ, ਆਹ ਕੋਈ ਫਾਸਟ ਕਾਰਡ ਵਾਲੀ ਲੇਨ 'ਚ ਨਹੀਂ। ਆਹ ਸੀਗਾ ਉਹ ਫੱਟੇ ਵਾਲਾ ਲੰਘ ਕੇ ਆਇਆ ਸੀ ਜਿਹੜਾ। ਕਾਹ ਤੋਂ ਯਾਰ ਇਹ ਹੋਵੇ ਕਹਿੰਦਾ ਇਕੱਲੇ ਪੰਜਾਬੀ। ਉਹ ਆਰਨੋਲਡ ਬ੍ਰਦਰ ਆ, ਗੋਰਿਆਂ ਦੀ ਕੰਪਨੀ ਆ ਤੇ ਹੈ ਵੀ ਗੋਰਾ ਹੀ ਆ ਉਹਦੇ 'ਚ। ਉਹ ਵੀ ਆਹ ਖੜਾ, ਦੇਖ ਲਓ ਕਿਹੜੀ ਲਾਈਨ ਆ ਇਹ। ਫਾਸਟ ਕਾਰਡ ਵਾਲੀ ਉਧਰਲੀ ਲਾਈਨ ਆ। ਆਹ ਦੇਖ ਲਓ ਕਿਹੜੀ ਆ। ਕਲੀਅਰ ਨਹੀਂ ਆ ਰਿਹਾ ਕੈਮਰਾ। ਹੁਣ ਦੇਖੋ ਕਿਹੜੀ ਲਾਈਨ ਆ। ਇਹ ਗੋਰਾ ਗਾ ਤੇ ਗੋਰਿਆਂ ਦੀ ਕੰਪਨੀ ਆ। ਆਹ ਖੜਾ ਆਰਨੋਲਡ ਬ੍ਰਦਰ ਦਾ। ਇਹ ਫਾਸਟ ਕਾਰਡ ਵਾਲੀ ਲੇਨ 'ਚ ਹੀ ਆਇਆ। ਆ ਵੀ ਆਇਆਗਾ, ਆ ਵੀ ਆਇਆ, ਸਾਰੇ ਆਏ ਆ ਤਿੰਨੇ ਚਾਰੇ ਆਏ ਫਾਸਟ ਕਾਰਡ ਵਾਲੀ ਲੇਨ 'ਚ ਤੇ ਇੱਥੇ ਖੜੇ ਆ। ਤੇ ਆਹ ਸੀਗਾ ਫੱਟੇ ਵਾਲਾ ਤੇ ਹੁਣ ਇੱਥੇ ਖੜੇ ਆਗੇ। ਉਹ ਲਾਈਨ ਵਿਹਲੀ ਆ, ਉਹਦੇ 'ਚ ਇੱਕ ਟਰੱਕ ਆ ਉਧਰ ਫਾਸਟ ਕਾਰਡ ਵਾਲੀ 'ਚ। ਉੱਥੇ ਦਾ ਨਹੀਂ ਲੱਗਿਆ ਟਾਈਮ। ਮੈਂ ਕਿਹਾ ਚੱਲ ਐਕਸਲ ਮੂਵ ਕਰ ਲਗੇ, ਨਾਲੇ ਰੀਫਰ ਸਟਾਰਟ ਕਰਨਾ ਸੀ। ਹੁਣ ਮੈਂ ਸਾਰੇ ਬੰਦੇ ਦਿਖਾਤੇ ਨਾ ਯਾਰ ਇਹ ਹਰਕਤਾਂ ਕਰਿਆ ਕਰੋ। ਕੁਦਰਤੀ ਆਪਾਂ ਵੀ ਉਹ ਦੂਜੀ ਲਾਈਨ 'ਚ ਹੀ ਆ ਗਏ ਸੀ ਜਮਾ ਨਾਲ ਦੀ 'ਚ ਫਾਸਟ ਕਾਰਡ ਵਾਲੀ ਦੇ। ਤੇ ਹੁਣ ਆਹ ਸਾਰੇ ਜਿੰਨੇ ਖੜੇ ਆ ਜਾਂ ਪਹਿਲਾਂ ਸੀ, ਇਹ ਬੇਵਕੂਫ ਥੋੜਾ ਯਾਰ ਤੁਸੀਂ ਜ਼ਿਆਦਾ ਚਲਾਕ ਹੋ। ਪਤਾ ਸਾਰਿਆਂ ਨੂੰ, ਮੁੜ ਕੇ ਗਰੁੱਪਾਂ 'ਚ ਨਾਲੇ ਗਾਲਾਂ ਲੈਂਦੇ ਆ ਹਨਾ ਆਪਾਂ ਕਾਹਦੇ ਵਾਸਤੇ? ਕਿਉਂਕਿ ਬਾਈ ਸਾਰੇ ਬੇਵਕੂਫ ਤਾਂ ਹੈ ਨਹੀਂ ਜਿਹੜੇ ਇੰਨੇ ਇੰਨੇ ਟਾਈਮ ਤੇ ਖੜੇ ਆ। ਰੂਲ is rule. ਜੇ ਫਾਸਟ ਕਾਰਡ ਵਾਲਾ ਲੋਡ ਹੈਗਾ ਤੁਹਾਡੇ ਕੋਲੇ, ਜਾਓ, ਕੌਣ ਰੋਕਦਾ ਹਨਾ? ਪਰ ਐ ਨਾ ਕਰਿਆ ਕਰੋ ਯਾਰ। ਹੁਣ ਵਿੱਚ ਪੰਜਾਬੀ ਵੀ ਸੀ, ਗੋਰੇ ਵੀ ਸੀਗੇ ਹਨਾ, ਇਹ ਨਹੀਂ ਇਕੱਲੇ ਪੰਜਾਬੀ ਸੀਗੇ। ਜਾਂ ਮੈਂ ਦਿਖਾਇਆ ਹੀ ਆ, ਗੋਰਾ ਸੀ ਉਹ ਅਰਨੋਲਡ ਵਾਲਾ। ਆ ਸੀਗਾ, ਆ ਲੰਘਿਆ ਸੀਗਾ ਤੇ ਮੇਰੇ ਨਾਲ ਲੇਟ ਆਇਆ। ਇਹਦੇ ਵਾਲੇ ਜਿਹੜਾ ਇਹ ਜਦੋਂ ਇਹ ਲੰਘਿਆ ਹਨਾ ਤੇ ਉਹ ਬੂਥ ਤੇ ਮੁੜ ਕੇ ਟਾਈਮ ਬਾਹਲਾ ਲੱਗਣ ਲੱਗ ਗਿਆ। ਫੇਰ ਵੀ ਤਾਂ ਆਪਾਂ ਖੜੇ ਹੀ ਆ। ਜਾਂ ਉਹਨੂੰ ਕਹਿ ਦਿੰਦਾ ਨਹੀਂ ਮੈਂ ਤਾਂ ਫਾਸਟ ਕਾਰਡ ਵਾਲੀ ਲਾਈਨ 'ਚ ਆਇਆ ਸੀ ਤਾਂ ਤੋਂ ਤੇ ਥੱਲੇ ਇੱਧਰ ਆਇਆ, ਨਹੀਂ ਮੈਂ ਤਾਂ ਲੰਘਣਾ, ਮੈਂ ਤਾਂ ਧੱਕੇ ਨਾਲ ਲੰਘਣਾ। ਜਾਂ ਤਾਂ ਫਿਰ ਉੱਥੇ ਵੀ ਲੰਘ ਜਾਂਦਾ, ਉੱਥੇ ਭਿੱਜੀ ਬਿੱਲੀ ਬਣ ਜਾਂਦੇ ਆਪਾਂ। ਨਹੀਂ ਹਜੇ ਪਿੱਛੇ ਆ, ਥੋੜਾ ਜਿਹਾ ਹੋਰ ਕਰ ਲਈਏ। ਉੱਥੇ ਬੰਦੇ ਨੂੰ ਜ਼ਿਆਦਾ ਟਾਈਮ ਲੱਗ ਗਿਆ। ਆਇਆ ਇਹ ਕ੍ਰਾਸ ਕਰਕੇ ਸੀਗਾ ਕਿਉਂਕਿ ਬੂਥ ਤੁਰਿਆ ਤਰਿਆ ਨਹੀਂਗਾ ਵੀ ਉਧਰੋਂ ਜ਼ਿਆਦਾ ਟਾਈਮ ਲੱਗੀ ਗਿਆ। ਆਏ ਹਾਏ ਹਾਏ, ਟਰੱਕ ਦਿਖਾਵਾਂ ਜੇ ਸਿੱਧਾ ਲੰਘਿਆ ਤਾਂ। ਆਹ ਦੇਖੋ, ਇਹ ਉਹੀ ਅਮਲਾ ਨਹੀਂ, ਇਹ ਹੋਰ ਆ ਜਿਹੜਾ ਉੱਥੇ ਨਹੀਂ ਖੜਾ ਲਾ ਕੈਪੇ ਕਾਲੇ ਲਾਭ ਤੇ ਨਹੀਂ, ਹੋਰ ਆਗਾ।
ਅੱਛਾ, ਨਿਕਲ ਗਏ ਹੁਣ ਆਪਾਂ ਵੀ। ਨਾ ਸਕੇਲ ਪੈਂਦੀ ਆ ਮਾੜਾ, ਨਾਲੇ ਉੱਤੋਂ ਦੀ ਗੇੜਾ ਕੱਢ ਲਗੇ। ਐਕਸਲ ਤਾਂ ਕਰਤੇ ਆ। ਆਹੋ, ਜਮਾ ਇਕਤਾਲੀ ਵਾਲਾ ਮਗਰਲੀ ਹੱਬ ਤੇ ਕਰਤਾ। ਸਹੀ ਆ, ਸਹੀ ਆ। ਇਹ ਤਾਂ ਚੌਵੀ ਘੰਟੇ ਹੀ ਖੁੱਲੇ ਆ ਗਏ। ਮੈਂ ਆ ਗਿਆ ਸੀਗਾ ਨੌਂ ਵਜੇ ਨੂੰ ਫੇਰ ਵੀ ਤੇ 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 ਪਰ ਇਹ ਇਹ ਕਹਿੰਦੇ ਕੀ ਨਾਲ ਲੈਂਦੇ ਹੁੰਦੇ, ਮੇਰੇ ਤਾਂ ਅਪਾਇੰਟਮੈਂਟ ਹੀ ਸੁਬਾਹ ਦੀ ਆ, ਗਿਆਰਾਂ ਵਜੇ ਆ ਕੱਲ ਨੂੰ ਵੀ। ਉਹ ਵੀ ਹੁਣ ਡਿਸਪੈਚ ਨੂੰ ਕਹਿਣਾ ਵੀ ਚੇਂਜ ਕਰਾਉਣਗੇ, ਇੱਥੇ ਹੀ ਖੜਨਾ ਪੈਣਾ, ਸੁਬਾਹ ਚੇਂਜ ਹੋਊ, ਹੁਣ ਤਾਂ ਹੋਣੀ ਵੀ ਨਹੀਂ। ਕਿਰਾਂ ਟਰੱਕ 'ਚ ਬਹਿ ਕੇ ਨਾ ਕਾਲ ਕਰ ਦਿਆਂਗੇ ਡਿਸਪੈਚ ਨੂੰ। ਕਿੱਥੇ ਲਾਈਏ ਯਾਰ? ਉਹ ਉੱਥੇ ਲਾਉਣੇ ਆ ਕਿਰਾਂ, ਅੱਗੇ ਖੜ ਜਾਂਦੇ ਆ ਉੱਥੇ। ਕੰਮ ਤਾਂ ਜਾਊਗਾ ਇਹ ਸੁਬਾਹ ਤੇ ਹੀ ਡਿਲੀਵਰੀ ਵਾਲਾ ਕਾਹਤੋਂ ਹਨਾ, ਕਿਉਂਕਿ ਸੁਬਾਹ ਗਿਆਰਾਂ ਵਜੇ ਦੀ ਆ ਤੇ ਉਹ ਆਪਣੀ ਕੁੜੀ ਪੰਜਾਬਣੀ ਸੀ ਅੰਦਰ ਹਨਾ ਰਿਸੀਵਿੰਗ ਤੇ, ਉਹ ਕਹਿੰਦੇ ਵੀ ਇਸ ਵੇਲੇ ਤਾਂ ਕਿਹਨੇ ਈਮੇਲ ਦਾ ਰਿਪਲਾਈ ਕਰਨਾ ਵੀ ਜਾਂ ਭੇਜਣੀ ਆ ਜਿਹਦਾ ਲੋਡ ਆ ਇਹ ਮੰਨ ਲਓ। ਤੇ ਹੁਣ ਸੁਬਾਹ ਤੇ ਜਾਊਗੀ ਗੱਲ। ਇੱਥੇ ਖੜੇ ਆ, ਚਲੋ ਨੌਂ ਤੋਂ ਉੱਤੇ ਹੀ ਹੋ ਗਿਆ ਟਾਈਮ। ਚੱਲ ਇੰਨਾ ਗਾ ਇਹਨਾਂ ਨੇ ਅੰਦਰ ਖੜਨ ਦੇਤਾ, ਬਾਅਦ ਚ ਭਲਾ ਤੋਰ ਦੇਣ। ਕੇਰਾਂ ਇੱਥੇ ਵਧੀਆ ਚੱਲ ਪਾਰਕਿੰਗ ਲਾ ਕੇ ਖੜ ਗਿਆਗਾ। ਇੱਥੋਂ ਜਿਹੜੀ ਪਿਕਅਪ ਲੋਕੇਸ਼ਨ ਆ ਉਹ ਹੈਗੀ ਆ ਪੱਚੀ ਛੱਬੀ ਕਿਲੋਮੀਟਰ ਉਹ ਆ ਗਈ, ਉਹ ਵੀ ਬਰੈਂਪਟਨ ਤੋਂ ਹੀ ਆ। ਇਹ ਵੀ ਬਰੈਂਪਟਨ 'ਚ ਹੀ ਲੋਕੇਸ਼ਨ ਹੈ। ਇਹ ਜਮਾ ਚਾਰ ਸੌ ਸੱਤ ਦੇ ਉੱਤੇ ਹੀ ਆ ਲੋਕੇਸ਼ਨ ਇਹ ਵਾਲੀ। ਹੁਣ ਵੇਟ ਕਰਦੇ ਆ। ਮੈਂ ਕਿਹਾ ਚੱਲ ਕਿਉਂਕਿ ਰੋਟੀ ਤਾਂ ਨਹੀਂ ਹਜੇ ਖਾਣੀ, ਟਾਈਮ ਬਹੁਤ ਹੋਇਆ ਵਿਨੀਪੈਗ ਦੇ ਹਿਸਾਬ ਨਾਲ ਤਾਂ ਹਜੇ ਨੌਂ ਵੀ ਨਹੀਂ ਵੱਜੇ। ਆਂਡੇ ਆਪਾਂ ਉਬਲਨੇ ਰੱਖਤੇ ਆ। ਆਹ ਅਸੀਂ ਹਜੇ ਠਹਿਰ ਕੇ ਖਾਂਦੇ ਆ ਰੋਟੀ ਰਾਟੀ। ਬੁੱਕ ਵੀ ਸਲੀਪ ਚ ਪਾਤੀ, ਬਾਰਾਂ ਮਿੰਟ ਹੋ ਗਏ ਆ। ਦੇਖੋ, ਵੇਟ ਕਰੋ, ਵੇਟ। ਜੇ ਕਿਤੇ ਨਾ ਮ, ਪਹਿਲਾਂ ਦਿਮਾਗ 'ਚ ਹੀ ਨਹੀਂ ਆਈ, ਜੇ ਕਿਤੇ ਪਹਿਲਾਂ ਹੀ ਚੇਂਜ ਹੋ ਜਾਂਦਾ, ਹੁਣੇ ਡਿਲੀਵਰੀ ਕਰਕੇ ਨਾਲੇ ਆਪਾਂ ਪਿਕਅਪ ਤੇ ਚਲੇ ਜਾਣਾ ਸੀ ਉੱਧਰ, ਉਹ ਵੀ ਟਾਈਮ ਸੇਵ ਹੋ ਜਾਣਾ ਸੀ। ਉਹਨੇ ਸਤਾਈ ਕਿਲੋਮੀਟਰ ਆ, ਸੁਬਾਹ ਪਤਾ ਨਹੀਂ ਕਿੰਨਾ ਟਾਈਮ ਲੱਗਣਾ ਕਿਉਂਕਿ ਦਿਨੇ ਰਸ਼ ਹੋ ਜਾਂਦਾ ਹੈਗਾ। ਬਰੈਂਪਟਨ ਆ ਉਹ ਵੀ ਸ਼ਹਿਰ ਬਰੈਂਪਟਨ ਤੇ ਨਹੀਂ ਵਧੀਆ ਆਪਣਾ ਲੋਟ ਆ ਜਾਣਾ ਸੀਗਾ। ਵੈਦਰ ਵਧੀਆ ਸਹੀ ਪਿਆ ਹੈਗਾ, ਸਨੋ ਸਨੋ ਸਾਰੀ ਖੁਰ ਗਈ ਆ। ਜਿੰਨੇ ਪਿਛਲੇ ਦਿਨਾਂ ਚ ਸਟਾਰਮ ਸੀ ਨਾ ਇੱਥੇ, ਸਾਰਾ ਹੀ ਉਹ ਖਤਮ ਹੋ ਗਈ ਹੈ ਸਨੋ। ਦੇਖੋ ਇਹੀ ਆ ਇੱਥੇ, ਕਿਤੇ ਪਲੱਸ ਚ ਹੋ ਗਿਆ, ਕਿਤੇ ਮਾਈਨਸ ਚ ਹੋ ਗਿਆ। ਠੀਕ ਆ ਮਿੱਤਰੋ, ਕਰੋ ਭਰਾ ਨੂੰ ਸਪੋਰਟ ਸਾਰਿਆਂ ਨੇ। ਜਿਹੜੇ ਬੰਦੇ ਦੇਖ ਰਹੇ ਆ YouTube ਤੇ, ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਆ ਕਰੋ, ਤੇ ਜਿਹੜੇ Facebook ਤੇ ਆ ਉਹ ਕਰ ਲਓ ਫੋਲੋ, ਤੇ ਦੋਨੇ ਥਾਵਾਂ ਲਈ ਲਾਈਕ, ਕਮੈਂਟ ਤੇ ਸ਼ੇਅਰ ਕਰਨੀ ਨਾ ਭੁੱਲਿਆ ਕਰੋ। ਲਵ you ਆ ਸਾਰਿਆਂ ਨੂੰ। ਆ ਜਿੰਨੇ ਟ੍ਰੇਲਰ ਖੜੇ ਆ ਸਾਰੇ ਭਰ ਕੇ। Okay, bye, Tata.